ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਸ਼ਾਮ ਦੇ ਨਾ 5:30 ਵਜੇ ਦਾ ਹੋ ਗਿਆ ਟਾਈਮ ਤੇ ਮੌਸਮ ਹੈਗਾ ਏ ਬਹੁਤ ਵਧੀਆ ਏ ਤੇ 2-2.5 ਘੰਟੇ ਨਾ ਪੂਰਾ ਲਗਾਤਾਰ ਮੀਂਹ ਪਿਆ ਏ। ਮੀਂਹ ਪੈਣ ਦੇ ਨਾਲ ਨਾ ਫਿਰ ਸਾਡੀ ਸਲਾਹ ਬਣ ਗਈ ਏ ਵੀ ਚਲੋ ਅੱਜ ਗੁਲਗੁਲੇ ਕਚੌਰੀਆਂ ਬਣਾਉਨੇ ਆ। ਚਲੋ ਜੀ, ਆਪਾਂ ਨੇ ਨਾ ਟਾਈਮ ਨਾਲੇ ਸਾਰੀ ਤਿਆਰੀ ਕਰ ਲਈ ਆ। ਤਿਆਰੀ ਕਰਕੇ ਇੱਧਰ ਰੇਖਾ ਰਾਣੀ ਨੇ ਵੀ ਨਾ ਅੱਗ ਬਾਲ ਦਿੱਤੀ ਆ, ਕੜਾਹੀ ਮਾਂਜ ਕੇ ਧਰ ਦਿੱਤੀ ਆ। ਕਹਿੰਦੇ ਸਾਰੀ ਤਿਆਰੀ ਕਰ ਦਿੱਤੀ ਆ, ਕਹਿੰਦੀ ਬਸ ਦੀਦੀ ਤੁਸੀਂ ਬਣਾਉਣੇ ਵਾਲੇ ਰਹੋ ਤੇ ਬਸ ਮੈਂ ਗਰਮ ਗਰਮ ਕਚੌਰੀਆਂ ਖਾਵਾਂ। ਕਿੰਨੀਆਂ ਕਚੌਰੀਆਂ ਖਾਣੀਆਂ ਏ?
दो खाना है।
ਹਾਂ, ਦੋ ਵੀ ਬਣੇ ਤੇ ਹੀ ਖਾਊਂਗੀ ਕਿ ਇੱਕੜੇ ਤੈਨੂੰ ਦੇ ਦਈਏ। ਚਲੋ ਜੀ, ਹੁਣ ਆਪਾਂ ਗੱਲਾਂ ਬਾਤਾਂ ਇਹਦੇ ਨਾਲ ਫੇਰ ਕਰਾਂਗੇ। ਹੁਣ ਆਪਾਂ ਲੱਗੇ ਹਾਂ ਹੁਣ ਕਚੌਰੀਆਂ ਬਣਾਉਣ ਤੇ ਸਭ ਤੋਂ ਪਹਿਲਾਂ ਬਣਾ ਲਈਏ ਆਪਾਂ ਗੁਲਗੁਲੇ। ਇਹ ਕੜਾਹੀ ਦੇ ਵਿੱਚ ਹੈਗਾ ਪਾਣੀ। ਉਹ ਲਿਆ ਦੇ ਮੈਨੂੰ ਸਰੋਂ ਦੀ ਤੇਲ ਦੀ ਪੀਪੀ ਲਿਆ ਦੇ, ਪਾ ਦੇਵਾਂ ਤੇਲ। ਆਉਂਦਾ ਹੈ। ਅੱਜ ਹਵਾ ਇੱਧਰਲੀ ਚੱਲਦੀ ਹੈ ਨਾ। ਚਲੋ ਜੀ, ਕੜਾਹੀ ਗਈ ਆਪਣੀ ਸੁੱਕ ਤੇ ਹੁਣ ਆਪਾਂ ਪਾ ਦਿੰਦੇ ਇਹਦੇ ਵਿੱਚ ਸਰੋਂ ਦਾ ਤੇਲ। ਕੁੜੀਏ, ਤੂੰ ਕਚੌਰੀਆਂ ਬਣਾਉਣੀ ਹੁੰਨੀ ਆ, ਉਹਦੇ ਵਿੱਚ ਕੀ ਪਾਉਣੀ ਹੁੰਨੀ ਆ? ਉਹਨਾਂ ਕਚੌਰੀਆਂ ਦੇ ਵਿੱਚ ਕੀ ਪਾਉਣੀ ਹੁੰਨੀ ਆ?
मसाला।
ਮਸਾਲਾ ਕਿਹੜਾ ਪਾਉਣੀ ਹੁੰਨੀ ਆ? ਪਿਆਜ਼, ਲਸਣ?
प्याज व्याज नहीं पाते, पाउडर मसाला।
ਨਹੀਂ।
हल्दी, धनिया।
ਹੋਰ?
गरम मसाला।
ਬਸ ਇਹੀ ਚੀਜ਼ਾਂ ਪਾਉਣੀਆਂ, ਪਿਆਜ਼, ਲਸਣ, ਅਦਰਕ ਵਗੈਰਾ, ਹਰੀ ਮਿਰਚ ਇਹ ਨਹੀਂ ਪਾਉਣੀ ਹੈਗੀ। ਅੱਛਾ, ਉਹ ਸਵਾਦ ਹੁੰਦੀ ਹੈ?
वो बेलना वो होती है, चकराकार होती है।
ਨਾ, ਉਹਨੂੰ ਵੇਲ ਕੇ ਪਾਉਣਾ ਹੈ? ਆਟੇ ਦੇ ਵਿੱਚ ਨਹੀਂ ਪਾਉਣੀ ਹੈਗੀ?
नहीं।
ਆ ਉਹਦੇ ਵਿੱਚ ਮਸਾਲਾ ਕਾਹਦੇ ਵਿੱਚ ਭਰਦੀ ਆ?
आलू।
ਅੱਛਾ, ਕੱਲੇ ਆਲੂ ਦੇ ਵਿੱਚ ਉਹ ਬਣਾਉਣੀ ਹੁੰਦੀ ਆ, ਜਿਹਨੂੰ ਗੁਜੀਆ ਕਹਿੰਦੇ ਹੁੰਦੇ, ਗੁਜੀਆ?
आलू का पराठा इधर कहते हैं, उसी को आलू का कचौरी कहती है।
ਅੱਛਾ, ਜਿਹੜਾ ਆਲੂ ਦੇ ਵਿੱਚ ਮਸਾਲਾ ਪਾ ਲੈਣਾ ਹੈ।
हाँ।
ਮਸਾਲਾ ਪਾ ਕੇ ਬਸ ਚੱਕਲੇ ਵੇਲਣੇ ਨਾਲ ਵੇਲ ਕੇ ਵੀ ਸਿੱਟ ਦੇਣਾ ਹੈ। ਅੱਛਾ, ਉਹਨੂੰ ਤੁਸੀਂ ਉਹ ਕਚੌਰੀ ਖਾਂਦੇ ਆ। ਜਿਹੜੀ ਇੱਧਰ ਵਾਲੀ ਕਚੌਰੀ ਆ, ਉਹ ਅਲੱਗ ਤਰ੍ਹਾਂ ਤਰੀਕੇ ਨਾਲ ਬਣਦੀ ਆ। ਚਲੋ ਜੀ, ਹੁਣ ਆਪਣਾ ਤੇਲ ਗਰਮ ਹੋ ਗਿਆ ਹੈ ਤੇ ਹੁਣ ਆਪਾਂ ਸਭ ਤੋਂ ਪਹਿਲਾਂ ਬਣਾ ਲਈਏ ਗੁਲਗੁਲੇ। ਜਿਹੜਾ ਗੁਲਗੁਲੇ ਔਰ ਕਚੌਰੀਆਂ ਦਾ ਮੇਲ ਹੈ ਇਹ ਦੇਵੀ ਗੁਲਗੁਲੇ। ਇਹ ਤੁਸੀਂ ਕਾਹਤੇ ਨਹੀਂ ਗੁਲਗੁਲੇ ਖਾਂਦੇ ਹੈਗੇ?
नहीं, हम लोग अच्छा नहीं।
ਅੱਛੇ ਨੂੰ ਕੀ ਹੁੰਦਾ, ਤੇ ਇੰਨੇ ਸੌਂਫ ਪਾਈ ਹੋਈ ਹੈ ਵਿੱਚ, ਇੰਨੇ ਵਧੀਆ ਲੱਗਦੇ ਆ। ਤੇ ਉੱਥੇ ਪਤਾ ਨਹੀਂ ਕਿੱਥੇ ਅਸੀਂ ਗਏ ਆ ਇੱਕ ਦਿਨ, ਉੱਥੇ ਭਾਈ ਖੀਰ ਬਣਾਈ ਹੋਈ ਉਹਨਾਂ ਨੇ, ਹੈਂ। ਕਹਿੰਦੇ, ਪਤਾ ਮੈਨੂੰ ਕੀ ਕਹਿੰਦੀ? ਕਹਿੰਦੀ ਖੀਰ ਬੜੀ ਸਵਾਦ ਬਣੀ ਹੋਈ ਤੀ, ਸਾਰੀ ਖੀਰ ਖਾ ਗਈ। ਉਹ ਵੀ ਤਾਂ ਖੀਰ ਮਿੱਠੀ ਹੋਤੀ।
इतनी मीठी नहीं।
ਨਾ, ਮਿੱਠੀ ਕਿਉਂ ਨਹੀਂ ਤੀ ਹੈਗੀ, ਬਹੁਤ ਮਿੱਠਾ ਪਾਇਆ ਤਾਂ। ਆ ਗੁਲਗੁਲਿਆਂ ਦੇ ਵਿੱਚ ਵੀ ਤਾਂ ਇੰਨਾ ਹੀ ਮਿੱਠਾ ਹੁੰਦਾ ਹੈ।
ਸਭ ਖਾਧੀ ਨਹੀਂ ਹੈ।
ਹਾਂ, ਗੁਲਗੁਲਿਆਂ ਦੇ ਨਾਲੇ ਮਿੱਠਾ ਸੋਡਾ ਵਗੈਰਾ ਕੁਝ ਨਹੀਂ ਪਾਇਆ ਹੈਗਾ, ਪੂਰੇ ਐਨ ਫੁੱਲ ਗਏ ਨੇ ਆਪਣੇ ਗੁਲਗੁਲੇ।
ਬਸ ਰੇਖਾ, ਮੀਂਹ ਪੈਣ ਦਾ ਤਾਂ ਮਾੜਾ ਜਿਹਾ ਬਹਾਨਾ ਚਾਹੀਦਾ ਏ। ਕਦੇ ਗੁਲਗੁਲੇ ਕਚੌਰੀਆਂ, ਕਦੇ ਪਕੌੜੇ। ਬਸ ਸਾਉਣ ਦੇ ਮਹੀਨੇ ਦੇ ਵਿੱਚ ਤਾਂ ਨਾ ਕੜਾਹੀ ਧਰੀ ਦੀ ਧਰੀ ਮਿਲਦੀ ਆ।
सावन में यही सब खाना चाहिए।
ਵਧੀਆ ਲੱਗਦਾ ਏ।
सावन, हम लोग का सावन से शुरू हो जाता है।
ਖੀਰ, ਇੱਕ ਦਿਨ ਨਾ ਖੀਰ ਪੂੜੇ ਬਣਾਉਣੇ ਆ, ਬਹੁਤ ਦਿਲ ਕਰਦਾ ਮੇਰਾ ਤਾਂ। ਜਿੱਦਣ ਮੀਂਹ ਪੈਂਦਾ ਹੋਵੇ ਨਾ, ਮੀਂਹ ਪੈਂਦੇ 'ਚ ਬਣਾਉਣੇ, ਬਣਾਉਣੇ ਵੀ ਚੁੱਲ੍ਹੇ ਤੇ ਆ।
हम लोग का सावन, भादो, आसिन, कार्तिक, 4 महीना हम लोग का खाली पकवान बनाएगा।
ਨਾ ਵਧੀਆ ਲੱਗਦੇ ਆ। ਮੈਂ ਚੱਕਾਂ? ਅੱਜ ਗੁਲਗੁਲਿਆਂ ਦਾ ਕਲਰ ਬਹੁਤ ਵਧੀਆ ਆਇਆ।
तेल अच्छा से गरम है।
ਨਹੀਂ, ਤੇਲ ਦਾ ਵੀ ਹੈਗਾ ਫਰਕ ਤੇ ਉਹ ਨਾ ਸ਼ੱਕਰ ਵੀ ਅੱਜ ਲਾਲ ਤੀ ਥੋੜ੍ਹੀ ਜਿਹੀ। ਨਹੀਂ, ਮੈਂ ਚੱਕਦਾ ਨਹੀਂ। ਸ਼ੱਕਰ ਦਾ ਵੀ ਫਰਕ ਅੱਜ।
ਕੁੰਡਾ ਇੱਧਰ ਘੁਮਾਉਣਾ।
ਆਹ ਗੁਲਗੁਲਾ ਹੇਠਾਂ ਹੀ ਰਹਿ ਗਿਆ।
ये एक नया चिड़िया निकल, जानवर निकला है।
ਉਹ ਪੀਲੀਆਂ ਪੀਲੀਆਂ ਜਿਹੀਆਂ ਚਿੜੀਆਂ, ਉਹ ਬਹੁਤ ਸੋਹਣੀਆਂ ਲੱਗਦੀਆਂ ਨੇ।
उधर, उधर।
ਆਲ੍ਹਣੇ ਬਣਾਉਂਦੀਆਂ ਨੇ।
ये वाली नया आया है।
ਇਹਨੇ ਮੈਨੂੰ ਥਾਲ ਦੇ ਦੇ, ਥਾਲ 'ਚ ਕੱਢ ਦਿੰਦੀ ਹਾਂ। ਤੇਲ ਪੂਰਾ ਗਰਮ ਹੋਵੇ ਨਾ, ਫੇਰ ਗੁਲਗੁਲੇ ਬਹੁਤ ਵਧੀਆ ਬਣਦੇ, ਇੱਕ ਨੰਬਰ ਬਣਦੇ ਆ।
ਇੱਕ ਵਾਰੀ ਲੱਗਿਆ ਹੈ।
ਕਿੱਥੇ ਗੁਲਗੁਲਾ?
ਇਹ ਆਪਣੇ ਆਟਾ ਜਿਹਾ।
ਆਟਾ ਇਹਦਾ ਪਹਿਲਾਂ ਹੀ ਹੋਣ ਲੱਗ ਗਿਆ ਤਾ।
ਇੱਧਰ ਦੱਬ ਕੇ ਪਕਾਉਣੀ ਹੈ ਨਾ, ਤੂੰ ਵੀ ਗੁਲਗੁਲੇ ਸਿੱਖ ਲਈ।
ਜੇ ਸਵੇਰੇ ਗੁਲਗੁਲੇ ਬਣਾਉਂਦੇ ਨਾ, ਬਿਲਕੁਲ ਨਹੀਂ ਤਾਂ ਉਰੇ ਬੈਠ ਹੋਣਾ ਹੈਗਾ, ਇੰਨਾ ਜ਼ਿਆਦਾ ਨਾ ਗਰਮ ਤਾ ਮੌਸਮ। ਹਲੇ ਮੈਂ ਕਹਿੰਦੀ ਹੁੰਦੀ, ਮੈਂ ਕਿਹਾ, ਹੇ ਰੱਬਾ, ਵੀ ਮੀਂਹ ਪਾ ਦੇਵੇ, ਮੀਂਹ ਪੈਂਦੇ ਦੇ ਵਿੱਚ ਨਾ ਗੁਲਗੁਲੇ ਖਾਣ ਦਾ ਵਧੀਆ ਲੱਗਦਾ।
ਤੇ ਬਹੁਤ ਪੈਂਦੇ।
ਇੱਕ ਬੰਦੇ ਨੇ ਆਪਣੀ ਤੀਵੀਂ ਕੁੱਟਤੀ ਤੀ ਗੁਲਗੁਲਿਆਂ ਪਿੱਛੇ, ਹੈਂ। ਉਹ ਕਹਿੰਦਾ ਵੀ ਗੁਲਗੁਲੇ ਖਾਣੇ ਜਾ ਕੇ, ਉਹਨੂੰ ਨਾ ਪਤਾ ਨਾ ਲੱਗੇ ਕਹਿੰਦੇ, ਮੈਂ ਵੀ ਗੱਲ ਸੁਣੀ ਹੋਈ ਆ। ਉਹ ਪਤਾ ਨਹੀਂ ਕੋਈ ਖਾਲਾ ਖੂਲਾ ਟੱਪਿਆ ਤਾ, ਹੈਂ, ਉਹਨੇ ਪਤਾ ਨਹੀਂ ਹੁੱਪੜਾ ਕਹਿਤਾ ਤਾ ਕੁਛ ਘਰ ਵਾਲੀ ਨੂੰ, ਕਹਿੰਦਾ ਵੀ ਜਾ ਕੇ ਨਾ, ਕਹਿੰਦਾ ਮੈਂ ਹੁੱਪੜੇ ਖਾਣੇ ਆ, ਹੈਂ। ਉਹ ਕਹਿੰਦੀ, "ਉਹ ਕੀ ਹੁੰਦੇ ਆ?" ਉਹ ਕਹਿੰਦਾ, "ਹੁੱਪੜੇ।" ਭਾਈ ਉਹਨੇ ਕੁੱਟ-ਕੁੱਟ ਕੇ ਨਾ ਆਪਣੀ ਤੀਵੀਂ ਗੁਲਗੁਲੇ ਵਰਗੀ ਲਾਲ ਕਰਤੀ। ਕਹਿੰਦੇ ਇੱਕ ਗੁਆਂਢਣ ਆਈ, ਉਹ ਕਹਿੰਦੀ ਵੀ ਭਾਈ ਤੂੰ ਆਪਣੀ ਤੀਵੀਂ ਨੂੰ ਕਾਹਤੇ ਕੁੱਟਦਾ ਹੈ? ਕਹਿੰਦਾ ਮੈਂ ਤਾਂ ਹਾਂ ਆਹ ਖਾਣੇ ਤੇ ਜਿਹੜਾ ਕਹਿੰਦਾ ਤੁਸੀਂ ਕਹਿੰਦੇ ਗੁਲਗੁਲੇ। ਭਾਈ ਉਹ ਕਹਿੰਦੀ ਵੀ ਤੂੰ ਗੁਲਗੁਲੇ ਕਹਿ ਦਿੰਦਾ, ਕਹਿੰਦਾ ਮੇਰੇ ਗੁਲਗੁਲੇ ਕਹਿੰਦਾ ਜ਼ਿਆਦੇ ਨਹੀਂ ਆਏ ਹੈਗੇ। ਜੇ ਉਹ ਗੁਆਂਢਣ ਨਾ ਆਉਂਦੀ ਨਾ, ਕੁੱਟ-ਕੁੱਟ ਕੇ ਲਾਲ ਕਰਤੀ ਕਹਿੰਦੇ ਵਿਚਾਰੀ। ਕਈ ਵਾਰ ਬੰਦੇ ਤੇ ਨਹੀਂ ਵੀ ਨਾ ਜ਼ੁਬਾਨ ਪਰ ਰਹਿੰਦੀ ਹੈਗੀ ਚੀਜ਼, ਵੀ ਆਹ ਗੱਲ ਕਹਿਣੀ ਆ।
हम लोग उधर गुलगुले नहीं कहते।
ਹੋਰ ਕੀ ਕਹਿੰਦੇ ਆ?
पुआ कहते हैं।
ਭੂਆ?
ਗੁਲਗੁਲੇ ਨੂੰ?
ਭੂਆ, ਫੁੱਫੜ ਦੇ ਘਰ ਵਾਲੀ ਹੁੰਦੀ ਹੈ ਭੂਆ ਤਾਂ।
पुआ, पुआ।
ਭੂਆ?
ਪੂਆ ਕਹਿੰਦੀ ਆ।
फुआ और
ਪੂਆ ਕਹਿੰਦੀ ਆ, ਪੂਆ।
फुआ नहीं कह रहा है, पुआ कह रहा है।
ਮੈਂ ਤਾਂ ਪਹਿਲੀ ਵਾਰ ਸੁਣਿਆ ਵੀ ਪੂਆ ਕਹਿੰਦੇ ਆ।
हम लोग का भोजपुरी में वही है।
ਇਹ ਹਰੇਕ ਪਿੰਡ ਦੀ ਨਾ ਲਹਿਦੀ ਲਹਿਦੀ ਬੋਲੀ ਹੁੰਦੀ ਹੈ।
ਫਿਰ ਵਿੱਚ ਛੋਟੀ ਰੱਖ ਦੇ।
ਦੇਖੋ ਜੀ, ਜਿਹੜਾ ਅਸੀਂ ਇਹ ਬੰਦਾ ਰੱਖਿਆ ਹੋਇਆ ਨਾ ਅੱਗ ਬਾਲਣ ਵਾਸਤੇ, ਇਹਦੀ ਪੱਕੀ ਡਿਊਟੀ ਹੈ। ਜੇ ਅੱਗ ਤੇਜ਼ ਹੋ ਗਈ ਤਾਂ ਇਹਨੇ ਘੱਟ ਕਰਨੀ ਹੈ, ਜੇ ਅੱਗ ਨਹੀਂ ਮਚੀ ਤਾਂ ਇਹਨੇ ਅੱਗ ਬਾਲਣੀ ਹੈ। ਇਹਦੀ ਸੈਲਰੀ ਹੈਗੀ ਆ, ਬਹੁਤ ਜ਼ਿਆਦਾ ਸੈਲਰੀ ਹੈ। ਹਰੇਕ ਬੰਦਾ ਇਹਨੂੰ ਸੈਲਰੀ ਨਹੀਂ ਦੇ ਸਕਦਾ ਹੈਗਾ, ਪਰ ਅਸੀਂ ਉਹ ਦੇ ਸਕਦੇ ਹਾਂ।
वो भी बता दीजिए।
ਨਹੀਂ, ਉਹ ਨਹੀਂ ਦੱਸਣੀ ਹੈਗੀ ਵੀ ਕਿੰਨੀ ਸੈਲਰੀ ਦਿੰਦੇ ਆ।
फिर अगला को पता क्या चलेगा।
ਨਹੀਂ, ਨਹੀਂ ਦੱਸਣਾ।
दीदी हम बता दें सैलरी कितना,
ਕੀ? ਨਾ, ਕਿਸੇ ਨੂੰ ਸੈਲਰੀ ਨਹੀਂ ਦੱਸਣੀ ਹੈਗੀ।
फिर आप अपना से बता दीजिए।
ਨਹੀਂ ਨਹੀਂ, ਸੈਲਰੀ ਦੀ ਬਾਤ ਨਹੀਂ, ਸੈਲਰੀ ਦੀ ਬਾਤ ਕਿਸੇ ਕੋਲ ਨਹੀਂ ਦੱਸਣੀ ਹੈਗੀ ਵੀ ਅਸੀਂ ਇਹਨੂੰ ਕਿੰਨੀ ਸੈਲਰੀ ਦਿੰਦੇ ਆ, ਕਿੰਨੀ ਨਹੀਂ ਦਿੰਦੇ ਹੈਗੇ। ਮਹੀਨੇ ਦੀ ਸੈਲਰੀ ਦੱਸਣਾ ਨਹੀਂ ਹੈਗਾ। ਇਹ ਕੋਈ ਬਾਤ ਦੱਸਣ ਵਾਲੀ ਹੁੰਦੀ ਆ, ਕੋਈ ਨਹੀਂ ਦੱਸਣ ਵਾਲੀ ਹੁੰਦੀ। ਚੰਗਾ।
ये ज़्यादा ही लाल कर दिया, ये तो ज़्यादा ही काला हो गया।
ਕਾਲੇ ਕਿੱਥੇ ਹੋ ਗਏ?
ਤੇਰੇ ਘਰ ਵਾਲੇ ਦੇ ਰੰਗ ਵਰਗੇ ਗੁਲਗੁਲੇ ਬਣਾ ਤੇ।
ਚਲੋ ਜੀ, ਆਪਾਂ ਨੇ ਨਾ ਪਹਿਲਾਂ ਗੁਲਗੁਲੇ ਬਣਾ ਲਏ ਆ। ਗੁਲਗੁਲੇ ਬਣਾ ਕੇ ਨਾ ਹੁਣ ਲੱਗੇ ਆਪਾਂ ਕਚੌਰੀਆਂ ਬਣਾਉਣ। ਮਿੱਠੇ ਕਰਕੇ ਨਾ ਮੱਖੀਆਂ ਬਹੁਤ ਜ਼ਿਆਦਾ ਆ ਰਹੀਆਂ। ਇਹਨਾਂ ਨੇ ਪਹਿਲਾਂ ਦੱਸਿਆ ਨਹੀਂ ਹੈਗਾ। ਉੱਥੇ ਪਾਲਕ ਇੰਨੀ ਸੋਹਣੀ ਖੜੀ ਸੀ ਨਾ, ਹੋਰ ਪਾਲਕ ਪਾਲਣੀ ਤੀ ਵਿੱਚ ਪੂਰੀ ਐਨ ਹਰੇ ਬਾਈ, ਫਿਰ ਕਚੌਰੀਆਂ ਵਧੀਆ ਲੱਗਣੀਆਂ ਤੀਆਂ।
ਹੈਂ। ਹੂੰ।
ਪਤਾ ਨਹੀਂ ਲੱਗਣ ਦਿੰਦੇ ਹੈਗੇ। ਕੱਲ ਸਪਰੇਅ ਕਰੇ ਉਹਨੇ ਜਾ ਕੇ,
ਤੇ ਛੋਟੂ ਤੋੜਦਾ ਹੁੰਦਾ ਪਾਲਕ।
ਕਹਿੰਦੇ ਸਪਰੇਅ ਕਰੀਏ, ਰੇਖਾ ਦੱਸਦੀ ਤੀ ਮੈਨੂੰ।
ਇਹ ਵਿੱਚ ਪਾਉਂਦਾ।
ਬਹੁਤ ਵਧੀਆ ਹਰੀਆਂ ਹਰੀਆਂ ਕਚੌਰੀਆਂ ਬਣਨੀਆਂ ਤੀਆਂ।
ਜਿੰਨਾ ਸਮਾਨ ਪਾਵੇਂਗੇ ਉਨਾ ਵਧੀਆ ਬਣਨਾ।
ਉਹ ਪਾਲਕ ਨਿਕਲੀ ਨੀ।
ਪਾਲਕ ਤਾਂ ਵੱਢਤੀ ਤੀ ਜਾਂ ਸਰਦੀਆਂ ਦੇ ਵਿੱਚ ਹੈਗੀ ਤੀ, ਉਹ ਫਿਰ ਦੁਬਾਰੇ ਫੁੱਟ ਆਈ।
ਦੁਬਾਰਾ ਫਿਰ ਫੁੱਟੇ।
ਉਹ ਯੂਨੀਵਰਸਿਟੀ ਤੇ ਲਿਆਂਦੀ ਹੋਈ ਤੀ, ਬਹੁਤ ਵਧੀਆ ਪਾਲਕ ਹੈ। ਮਾੜੀ ਜੀ ਨਾ ਅੱਗ ਤੇਜ਼ ਕਰ ਦੋ ਮਾੜਾ ਜਿਹਾ। ਇੰਨੀ ਕੌੜੀ ਮਿਰਚਾਂ ਨਾ, ਨਾਲੇ ਛੋਟੀ ਜਿਹੀ ਮਿਰਚ ਆ, ਪੂਰੀ 15 ਮਿਰਚਾਂ ਪਾਈਆਂ ਮੈਂ, ਪੂਰੀ ਐਨ ਕਰੰਚੀ ਕਚੌਰੀ ਬਣੀ ਹੈ।
ਇਹ ਬੀਜਾਂ ਦਾ ਫਰਕ ਆ। ਕੌੜੀ ਓ ਚਾਹੀਦੀ ਹੈ ਮਿਰਚ।
ਜਿਹੜੀਆਂ ਪਹਿਲਾਂ ਮਿਰਚਾਂ ਲਿਆਂਦੀਆਂ ਨਾ, ਡੱਕਾ ਨਹੀਂ ਤੋੜਿਆ ਹੈਗਾ।
ਉਹਦਾ ਕੀ ਫਾਇਦਾ ਮਿਰਚ ਦਾ, ਫਿਰ ਮਿੱਠੀ ਮਿਰਚ ਦਾ ਕੋਈ ਫਾਇਦਾ। USA ਦੀਆਂ ਮਿਰਚਾਂ ਵੀ ਕੌੜੀਆਂ ਬਹੁਤ, ਹਰੀਆਂ ਮਿਰਚਾਂ ਬਹੁਤ ਕੌੜੀਆਂ ਵਧੀਆ ਲੱਗਦੀਆਂ।
ਕਈ ਵਾਰ ਤਾਂ ਮਿੱਠੀਆਂ ਮਿਰਚਾਂ ਆ ਜਾਂਦੀਆਂ, ਕਈ ਵਾਰ ਜ਼ਿਆਦਾ ਕੌੜੀਆਂ ਆ ਜਾਂਦੀਆਂ।
ਇੰਨਾ ਸ਼ੁਕਰ ਅੱਜ ਆਪਣੇ ਨਾ ਹੁਣ ਚਿੱਟੇ ਹੀ ਆਲੂ ਤੇ ਪਹਾੜੀ ਆਲੂ ਮੁੱਕ ਗਏ ਆ। ਹਲੇ ਮੈਂ ਕਹਿੰਦੀ ਸੀ ਮਹਾ ਪਤਾ ਨਹੀਂ ਕਚੌਰੀਆਂ ਪੱਕਣਗੀਆਂ ਪਤਾ ਨਹੀਂ, ਪਰ ਇੰਨਾ ਸ਼ੁਕਰ ਵਧੀਆ ਕਚੌਰੀਆਂ ਪੱਕਦੀਆਂ ਤੇ ਬਿਲਕੁਲ ਵੀ ਨਾ ਮਸਾਲਾ ਨਹੀਂ ਵਿੱਚੋਂ ਨਿਕਲਿਆ ਹੈਗਾ। ਨਹੀਂ ਕਈ ਵਾਰ ਤਾਂ ਨਾ ਜਾਂ ਕਚੌਰੀ ਬਣਾਉਂਦੇ ਆ ਨਾ, ਕਈ ਵਾਰ ਆਪਾਂ ਕਚੌਰੀਆਂ ਬਣਾਉਂਦੇ ਨਾ ਵਿੱਚੋਂ ਮਸਾਲਾ ਹੀ ਨਿਕਲੀ ਜਾਂਦਾ।
ਨਹੀਂ ਤੁਸੀਂ ਆ ਤੁਸੀਂ
ਅੱਜ ਮੈਂ ਕਿਆ ਕਰਿਆ ਨਾ, ਮਹਾ ਵੀ ਏਕੜ ਦਾ ਫੇਰ ਕਚੌਰੀਆਂ ਪੱਕਣੀਆਂ ਔਖੀਆਂ ਨੇ।
ਉਹਨੇ
ਮੈਂ ਸਾਰਾ ਹੀ ਨਾ ਜਦ ਆਹ ਆਲੂ ਉਬਾਲੇ ਆ ਉਹਨਾਂ ਨੂੰ ਚੰਗੀ ਤਰ੍ਹਾਂ 4-5 ਪਾਣੀਆਂ ਦੇ ਵਿੱਚ ਨਾ ਐਨ ਠੰਡੇ ਪਾਣੀ ਦੇ ਵਿੱਚ ਧੋ ਲਿਓ, ਐਨ ਠੰਡੇ ਹੋ ਗਏ। ਫਿਰ ਏਸੀ ਵਾਲੇ ਕਮਰੇ ਦੇ ਵਿੱਚ ਨਾ ਛਿੱਲ ਕੇ ਨਾ ਰੱਖਤੇ, ਫਿਰ ਕੱਦੂਕਸ ਕਰਿਆ। ਫਿਰ ਜਦ ਐਨ ਪੂਰੇ ਠੰਡੇ ਹੋ ਗਏ ਨਾ, ਫਿਰ ਮਸਾਲਾ ਪਾਇਆ ਵਿੱਚ।
ਇਹ ਪਤਾ ਕੀ ਫਰਕ ਪੈਂਦਾ, ਜਿਹੜਾ ਤੁਸੀਂ ਜਿਹੜਾ ਘੋਟ ਜਿਹੜਾ ਆਪਾਂ ਐ ਉਹਦੇ ਨਾਲ ਕਰਦੇ ਆ ਘੋਟਣੇ ਦੇ ਨਾਲ, ਉਹ ਤਾਂ ਜਮਾਂ ਹੀ ਬਰੀਕ ਕਰ ਦਿੰਦਾ ਇਹਨੂੰ।
ਹਾਂ।
ਆ ਜਿਹੜਾ ਹੁਣ ਵਿੱਚ ਰਹਿ ਜਾਂਦਾ ਕੱਦੂਕਸ ਵਾਲਾ ਠੀਕ ਆ, ਇਹਦਾ ਵਿੱਚ ਆ ਮਾੜਾ ਮਾੜਾ ਰਹਿ ਗਿਆ ਕਣਕ।
ਹਾਂ, ਇਹ ਬਹੁਤ ਵਧੀਆ ਏ। ਪਤਾ ਕੀ ਗੱਲ ਆ, ਇੱਕ ਕਦੇ ਵੀ ਗਰਮ ਕੱਦੂਕਸ ਨਾ ਕਰੇ, ਠੰਡੇ ਹੋਏ ਦਾ ਕਰੇ, ਫਿਰ ਬਹੁਤ ਵਧੀਆ ਕਚੌਰੀ ਪੱਕਦੀ।
ਹਾਂ,
ਦੇਖੋ ਹੁਣ ਬਿਲਕੁਲ ਵੀ ਮਸਾਲਾ ਨਹੀਂ ਨਿਕਲਿਆ ਹੈਗਾ, ਇੱਕ ਨੰਬਰ ਕਚੌਰੀ ਪੱਕੀ ਆਪਣੀ।
ਇਹਦਾ ਫਰਕ ਆ। ਆਪਾਂ ਰੱਖੇ ਤਾਂ
ਦੇਖੋ ਜੀ, ਸਰਦਾਰ ਜੀ ਨੂੰ ਲੱਗੀ ਹੋਈ ਆ ਭੁੱਖ ਤੇ ਉਹ ਨਾਲ ਦੀ ਨਾਲੇ ਗਰਮ ਗਰਮ ਕਚੌਰੀ ਖਾ ਰਹੇ ਆ। ਦੇਖੋ ਆਪਣੀ ਕਚੌਰੀ ਨਾ ਐਨ ਪੂਰੀ ਨਾ ਰੜੀ ਹੋਈ ਬਣੀ ਆ ਤੇ ਉਹ ਦਹੀਂ ਦੇ ਚਟਨੀ ਦੇ ਨਾਲ ਖਾਣਗੇ। ਆ ਲਓ ਫੜੋ।
ਉਸ ਮੰਨਿਆ ਨੇ ਮੈਂ ਤਾਂ
ਹੁਣ ਮਾੜੀ ਜਿਹੀ ਠੰਡੀ ਠੰਡੀ ਹਵਾ ਜੀ ਚੱਲਣ ਲੱਗੀ ਆ।
ਪੱਖਾ ਲਾ ਦਿੰਦੇ ਆ।
ਨਹੀਂ, ਪੱਖੇ ਨਾਲ ਫਿਰ ਅੱਗ ਨਹੀਂ ਮੱਚਦੀ ਹੈਗੀ ਤੇ ਧੂੰਆਂ ਨਾ ਉਧਰ ਨੂੰ ਹੀ ਆਈ ਜਾਂਦਾ। ਬਸ ਗਰਮ ਗਰਮ ਨਾਲ ਦੀ ਨਾਲੇ ਪੱਕਦੀਆਂ ਪੱਕਦੀਆਂ ਖਾਈ ਜਾਓ। ਕਚੌਰੀ ਦਾ ਨਾ ਸਵਾਦ ਪੱਕਦੀ ਪੱਕਦੀ ਦਾ ਹੀ ਵਧੀਆ ਏ, ਤੇ ਜਦੋਂ ਫਿਰ ਸਵੇਰੇ ਮਾਰਨਿੰਗ ਵੇਲੇ ਪੀਂਦੇ ਆ ਨਾ ਚਾਹ, ਇਹ ਜ਼ਿਆਦਾ ਬਹੁਤ ਵਧੀਆ ਲੱਗਦੀ ਹੈ ਚਾਹ ਦੇ ਨਾਲੇ,
ਗਾਣੇ ਵਧੀਆ ਠੰਡੀਆਂ,
ਠੰਡੀਆਂ ਵਧੀਆ ਲੱਗਦੀਆਂ। ਦੇਖੋ ਜੀ, ਮੈਂ ਨਾ ਜਦ ਵੀ ਕਚੌਰੀ ਬਣਾਉਣੀ ਹੈ ਨਾ, ਬੜੀਆਂ ਬੜੀਆਂ ਕਚੌਰੀਆਂ ਬਣਾਉਣੀਆਂ ਭਰ ਕੇ ਐਨ।
ਇਹ ਬੜੀ ਹੋ ਚਾਹੀਦੀ ਹੈ ਮਤਲਬ।
ਹੋਰ ਜਿੰਨਾ ਮਸਾਲਾ ਵਿੱਚ ਹੋਵੇ ਨਾ ਵਧੀਆ, ਉਨੀ ਜ਼ਿਆਦਾ ਵਧੀਆ ਲੱਗਦੀ ਆ। ਘੱਟ ਮਸਾਲੇ ਦਾ ਕੀ ਖਾਣਾ ਹੈ। ਚਲੋ ਕੌਂ ਵੀ ਲੱਗ ਗਿਆ ਬੋਲਣ।
ਹੁਣ ਮਿਰਚ ਵੀ ਠੀਕ ਆ।
ਅੱਜ ਨੂਣ ਮਿਰਚ ਨਾ ਐਨ ਪੂਰਾ ਪਾਇਆ, ਇੰਨੀ ਨਾ ਅੱਗ ਵਾਲੋ ਕਚੌਰੀਆਂ ਨੇ ਜਲ ਜਾਣਾ ਸਾਰੀਆਂ ਨੇ।
ਹਾਂ, ਲੂਣ ਮਿਰਚ ਵਧੀਆ
ਜਾਂਦੀਆਂ ਚੱਕਣੀਆਂ ਨੇ।
ਨਹੀਂ ਜਲਦੀ
ਬਹੁਤ ਜ਼ਿਆਦਾ ਨਾ ਤੇਲ ਗਰਮ ਹੋਇਆ ਪਿਆ, ਬਾਅਦ ਵਿੱਚ ਤੇ ਲਾ ਲਾਂਗੇ।
ਤਾਂ ਹੀ ਉੱਠਣੀਆਂ ਇਹ ਉੱਠਣੀਆਂ
ਉੱਠਣੀਆਂ ਕਿੱਥੇ ਆ, ਇਹ ਤਾਂ ਤਿਰਦੀਆਂ ਫਿਰਦੀਆਂ ਨੇ ਵਿੱਚ।
ਅੱਗ ਨਾਲ ਹੀ ਉੱਠਣੀਆਂ।
ਧੂੰਆਂ ਹੋ ਗਿਆ ਹੁਣ।
ਉਹ ਨੂੰ ਕੁਛ ਨਹੀਂ ਹੁੰਦਾ, ਨੱਚ ਪੈਣੀ ਆ।
ਗੁਰਦੁਆਰਾ ਸਾਹਿਬ ਵਿੱਚ ਵੀ ਬਾਬਾ ਜੀ ਉਹਨੀ ਪਾਠ ਪੜ੍ਹਨ ਲੱਗੇ ਨੇ।
7 ਵੱਜ ਗਏ ਸ਼ਾਮ ਦੇ।
7 ਵੱਜ ਗਏ।
ਉਹ ਨਹੀਂ ਲੈਂਦੇ ਇੱਥੇ ਕਾਗਜ਼ ਜੇ ਛੱਡ ਇੱਕ ਤਾਂ ਵਿੱਚ।
ਮਾੜਾ ਜਿਹਾ ਧੂੰਆਂ ਜ਼ਿਆਦਾ ਹੋ ਗਿਆ, ਧੂੰਆਂ ਬੰਦ ਕਰੋ ਇਹਦਾ। ਕਚੌਰੀਆਂ ਪਕਾਉਂਦੇ ਪਕਾਉਂਦੇ ਨੂੰ 8 ਵੱਜ ਜਾਣੇ ਆ।
ਹਾਂ, 7 ਵੱਜ ਗਏ, 8 ਤਾਂ ਵੱਜੇ।
ਚੱਕਦੇ ਸੀ ਸੱਜੇ ਪਕਾ ਨੂੰ ਥੋੜੀਆਂ ਸਵੇਰੀਓ।
ਮਸਾਲਾ ਚੱਕ ਵੀ ਦਈਏ ਨਾ, ਉਹਦਾ ਪਾਣੀ ਛੱਡ ਜਾਂਦੇ ਆ,
ਨਾ ਇਹਦਾ ਆਲੂ ਫਿਰ ਕਹਿੰਦੇ ਵਿੱਚ ਰੱਖੋ ਨਾ, ਫਿਰ ਜਿਹਦੇ ਆਲੂ
ਉਹੇ ਜੇ ਹੋ ਜਾਂਦੇ ਆ।
ਤਾਂ ਤਾਜ਼ੀਆਂ ਤਾਜ਼ੀਆਂ। ਅੱਛਾ, ਉਹ ਖਾਧੀ ਜਾਂਦੀ ਆ ਸਵੇਰੇ ਠੰਡੀ। ਪਰੌਂਠੇ ਨਹੀਂ ਸਵਾਦ ਲੱਗਦੇ, ਕਚੌਰੀ ਵਧੀਆ ਲੱਗਦੀ।
ਕਚੌਰੀ ਦੀ ਗੱਲ ਹੋਰ ਆ, ਉਹ ਤਲ ਕੇ ਬਣਦੀ ਆ।
ਅੱਜ ਰੋਟੀ ਬਣਾਉਣੀ ਓ ਨਹੀਂ ਹੈਗੀ। ਜਿਹੜਾ ਉਹ ਦਿਹਾੜੀ ਆਏ ਉਹਨੂੰ ਵੀ ਕਚੌਰੀਆਂ ਦੇ ਦੇਣੀਆਂ, ਛੋਟੂ ਆ, ਰੇਖਾ ਏ, ਸਾਰੀਆਂ ਦਾ ਨਾ ਅੱਜ ਸਾਰੇ ਖੁਸ਼ ਕਰ ਦੇਣੇ ਅੱਜ ਕਚੌਰੀਆਂ ਖਿਲਾ ਕੇ।
ਅੱਜ ਇਹੀ ਚੱਲਣਾ ਸਾਰਿਆਂ ਨੂੰ।
ਰੋਟੀਆਂ ਤਾਂ ਰੋਜ਼ੇ ਖਾਂਦੇ ਆ। ਪੱਖੇ ਦੇ ਨਾਲ ਨਾ ਫਿਰ ਇੱਧਰ ਨੂੰ ਧੂੰਆਂ ਆਈ ਜਾਂਦਾ। ਹੁਣ ਤਾਂ ਵਧੀਆ ਏ, ਹਵਾ ਸੋਹਣੀ ਚੱਲਦੀ ਆ। ਹਵਾ ਦੇ ਉਹਦੇ ਨਾਲ ਪੱਖੇ ਨਾਲ ਨਾ ਫਿਰ ਗੂੰਜ ਜੀ ਹੋਈ ਜਾਂਦੀ, ਉਹ ਫਿਰ ਸੁਣਦਾ ਨਹੀਂ ਹੈਗਾ ਵਿੱਚ ਕੁਛ ਵੀ। ਗੁਰਜੋਤ ਸਾਰਿਆਂ ਨੇ ਕਚੌਰੀਆਂ ਖਾ ਲਈਆਂ ਨੇ ਤੇ ਮੇਰੀ ਬੇਟੀ ਬਣੀ ਹੋਈ ਹੈ ਕੈਮਰਾਮੈਨ, ਉਹ ਵੀਡੀਓ ਬਣਾ ਰਹੀ ਹੈ ਤੇ ਇੱਧਰ ਬੇਟਾ ਵੀ ਖਾ ਰਿਹਾ ਕਚੌਰੀਆਂ। ਤੇ ਬਸ ਮੈਂ ਤੇ ਮੰਮੀ ਜੀ ਹੋਣੀ ਰਹਿ ਗਏ ਨੇ, ਬਸ ਬਣਾ ਕੇ ਅਸੀਂ ਵੀ ਖਾ ਲਾਂਗੇ। ਦੇਖੋ ਜੀ, ਬਹੁਤ ਜ਼ਿਆਦਾ ਖੰਡਾਰਾ ਖਿੰਡਿਆ ਪਿਆ। ਪਹਿਲਾਂ ਕੱਲਾ ਕੱਲਾ ਸਾਰਾ ਸਮਾਨ ਚੱਕਣਾ ਹੈ, ਸਮਾਨ ਚੱਕੇ ਦੇ ਬਾਅਦ ਨਾ ਫਿਰ ਪੂਰੇ ਫ੍ਰੀ ਹੋ ਕੇ ਫੇਰ ਰੋਟੀ ਖਾਂਦੇ ਅਸੀਂ। ਪਹਿਲਾਂ ਪਤਾ ਨਹੀਂ ਕਿਹਦਾ ਰਿਸ਼ਤੇਦਾਰ ਦਾ ਫੋਨ ਆਇਆ, 4-5 ਵਾਰੀ ਫੋਨ ਕਰਿਆ ਏ, ਬਸ ਜਾ ਨਹੀਂ ਹੋਇਆ ਹੈਗਾ। ਮੈਂ ਕਿਹਾ ਬਾਅਦ ਵਿੱਚ ਤੇ ਹੀ ਗੱਲਾਂ ਕਰਾਂਗੇ। ਹੁਣ ਤਾਂ ਨੈਣਾ ਦੇਵੀ ਨੂੰ ਇੰਨੇ ਜਾਂਦੀ ਹੈ ਨਾ ਸੰਗਤ, ਬਹੁਤ ਚੱਲ ਆਏ ਹੁਣ ਤਾਂ ਸਾਉਣ ਦੇ ਮਹੀਨੇ ਦੇ ਵਿੱਚ। ਰਾਜੂ ਹੋਣੀ ਆ ਗਏ, ਨੈਣਾ ਦੇਵੀ ਗਏ ਹੋਏ ਤੇ?
ਹਾਂਜੀ, ਆ ਗਏ।
ਕਹਿੰਦੇ ਉਹ ਆਪਣੀ ਗੱਡੀ ਲੈ ਕੇ ਗਏ ਹੋਏ ਤੇ, ਕਹਿੰਦੇ ਸਾਰਾ ਪਰਿਵਾਰ ਤਾਂ।
ਹਾਂਜੀ, ਅੱਜ ਦੱਸ ਕੇ ਗਿਆ ਮੈਂ ਆ ਗਿਆ।
ਨਹੀਂ ਨਹੀਂ ਕਰਿਆ।
ਉਹ ਕਾਹਨੂੰ ਗਿਰੇ ਨਹਿਰ ਵਿੱਚ, ਉਹ ਤਾਂ ਹੋਰ ਤੇ ਉਹ ਨਹਿਰ ਵਿੱਚ ਤਾਂ ਟੈਂਪੂ ਗਿਰਿਆ ਤਾਂ ਕਹਿੰਦੇ ਉਹਨਾਂ ਦਾ। ਰੇਖਾ, ਤੇਰੇ ਆਉਣ ਤੇ ਪਹਿਲਾਂ ਨਾ ਬਸ 2-3 ਕੁ ਕਚੌਰੀਆਂ ਰਹਿ ਗਈਆਂ ਏ, ਬਸ ਬਣ ਗਈਆਂ ਏ।
हाँ दीदी।
ਵੀ ਕਚੌਰੀ ਖਾਣੀ ਸੌਖੀ ਨਹੀਂ ਹੈਗੀ ਰੇਖਾ, ਬਹੁਤ ਜ਼ਿਆਦਾ ਔਖੀ ਕਚੌਰੀ ਹੈ।
और बनाइए।
ਦੇਖੀ ਮਾਂ ਤੇ ਕੁਰਸੀ ਤੇ ਬੈਠੀ ਐ, ਕਹਿੰਦੀ ਕਚੌਰੀ ਔਰ ਬਣਾਈਏ।
और बनाइए गरम गरम।
ਗਰਮ ਗਰਮ ਹੀ ਬਣਦੀ ਹੈ, ਹੋਰ ਕਿਤੇ ਇਹ ਪਾਣੀ 'ਚ ਬਣਦੀ ਹੈ ਕਚੌਰੀਆਂ। ਕੋਈ ਨਾ ਇੱਕ ਦਿਨ ਨਾ, ਚੱਲ ਅੱਜ ਤਾਂ ਬਣਾ ਕੇ ਦੇ ਦੀਆਂ ਕਚੌਰੀਆਂ, ਕਿਸੇ ਦਿਨ ਨਾ ਰੱਖੜੀਆਂ ਵਾਲੇ ਦਿਨ ਆਪ ਕਚੌਰੀਆਂ ਬਣਾ ਕੇ ਖਿਲਾ ਸਾਨੂੰ, ਫੇਰ ਪਤਾ ਲੱਗੂਗਾ ਵੀ ਕਚੌਰੀ ਗਰਮ ਬਣਦੀ ਆ ਕਿ ਠੰਡੀ ਬਣਦੀ ਆ।
नहीं नहीं, हमको नहीं बनाना है।
ਆਉਣੀ ਆ ਕਿ ਉਹ ਨਹੀਂ ਆਉਣੀ ਆ ਤੈਨੂੰ? ਬਸ ਖਾਣੇ ਵਾਲੀ ਹੋਵੇ ਬਸ, ਵੀ ਦੀਦੀ ਮੈਨੂੰ ਬਣਾ ਬਣਾ ਕੇ ਦੇਈ ਜਾਵੇ,
हमको नहीं आना।
ਆ ਥੋੜੀ 2 ਕਰੋੜ।
हमको
ਭਈ ਮੈਂ ਆਪਣਾ ਕੁਰਸੀ ਤੇ ਬੈਠਾ ਮੌਜ ਤੇ ਟੌਰ ਦੇ ਨਾਲ। ਇਹੀ ਜੀ ਮੌਜ ਕਿਹਨੂੰ ਮਿਲਣੀ ਆ?
मुझे।
ਦੇਖ ਲੈ ਮੁਝੇ। ਇਹ ਕੱਲ ਸੱਸ ਦਾ ਫੋਨ ਆਇਆ ਇਹਦੀ ਦਾ, ਉਹਨੇ ਮੇਰੇ ਨਾਲ ਗੱਲਾਂ ਕਰੀਆਂ, ਕਹਿੰਦੀ ਮੇਰੀ ਨੂੰਹ ਕੀ ਕਰਦੀ ਆ? ਮੈਂ ਕਿਹਾ ਨੂੰਹ ਨੇ ਕੀ ਕਰਨਾ, ਏਸੀ ਵਾਲੇ ਕਮਰੇ 'ਚ ਬੈਠੀ ਆ। ਕਹਿੰਦੀ ਅੱਛਾ ਭਾਈ, ਫੇਰ ਇਹਦੇ ਕੰਨੀ ਨੂੰ ਕੈਮਰਾ ਕਰਿਆ, ਇਹ ਆਪਣਾ ਨਾਟਕ ਦੇਖੇ ਮੌਜ ਤੇ ਬੈਠੀ। ਇਹਦੀ ਸੱਸ ਤਾਂ ਇੰਨਾ ਹੱਸੀ ਨਾ, ਕਹਿੰਦੀ ਦੇਖ ਲੈ ਮੇਰੀ ਬਹੂ ਮੌਜ ਤੇ ਬੈਠੀ ਏਸੀ ਵਾਲੇ ਕਮਰੇ 'ਚ। ਬਹੂ ਨੂੰ ਆਉਣੀਆਂ ਇਹ ਗੱਲਾਂ। ਹੁਣ ਬਹੂ, ਹੁਣ ਦੀਦੀ ਕਚੌਰੀਆਂ ਪਕਾਉਂਦੀ ਐ ਇੰਨੀ ਸੇਕ ਦੇ ਮੂਹਰੇ, ਆਪ ਦੇਖ ਲੈ ਟੌਰ ਨਾਲ ਕੁਰਸੀ ਤੇ ਬੈਠੀ ਐ। ਇਹੀ ਜੀ ਮੌਜ ਮਿਲਣੀ ਆ?
हाँ।
ਹਾਂ, ਮੌਜਾਂ ਕਰਦੀ ਐ, ਮੌਜਾਂ ਵੀ ਮੇਰੇ ਸਿਰ ਪਰੇ ਹੁੰਦੀਆਂ
सारे का जिम्मेदारी आप ही का पास है।
ਥੋੜੀ ਜਿਹੀ ਸਾਡੇ ਵਾਲੇ ਘੱਟ ਵਾਲੇ ਕਰ ਦੀ।
ਹੈਂ।
सारे का जिम्मेदारी आप ही के पास है।
ਸਾਰੀ ਜ਼ਿੰਮੇਵਾਰੀ ਮੈਂ ਤੇਰੀ ਮੈਂ ਉਹ ਲੈ ਲਈ ਹੁਣ।
हाँ।
ਦੇਖ ਲੈ ਗੱਲਾਂ ਤਾਂ ਦੇਖ ਤੂੰ ਨਾਭੇ ਦੇ ਗੱਬੇ ਦੀਆਂ ਮਾਰਦੀ ਆ। ਚਲੋ ਜੀ, ਆਪਣੀਆਂ ਵੀ ਗੱਲਾਂ ਬਾਤਾਂ ਕਰਦੇ ਕਰਦੇ ਸਾਰੀਆਂ ਕਚੌਰੀਆਂ ਬਣ ਗਈਆਂ ਨੇ ਤੇ ਹੁਣ ਇਹ ਤਾਂ ਗੱਲਾਂ ਸੁਣਾਉਂਦੀ ਆ, ਕਹਿੰਦੀ ਸੁਣੋ ਜਿਹੜੀ ਮਰਜ਼ੀ ਗੱਲਾਂ ਸੁਣੋ ਮੇਰੇ ਤੇ। ਸਤਨਾਮ ਵਾਹਿਗੁਰੂ। ਹੋਰ ਸੁਣਾ ਦੇ ਕੋਈ ਗੱਲਬਾਤ।
और
ਆਟਾ ਵੀ ਪੂਰਾ ਪੂਰਾ ਹੀ। ਅੱਜ ਐਂ ਕਹੀ ਉਹਨੂੰ ਛੋਟੂ ਨੂੰ, ਕਹਿੰਦੇ ਜੈਕੀ ਉਹਨਾਂ ਨੂੰ ਨਾ ਫੀਡ ਪਾ ਦੇਵੇ ਹੈ ਦੋਨਾਂ ਨੂੰ।
ठीक है।
ਸਵੇਰੇ ਤਾਂ ਚੱਲ ਰੋਟੀਆਂ ਪਾਤੀਆਂ ਤੀਆਂ, ਹੁਣ ਆਟਾ ਕਿਹੜਾ ਗੁੰਨੂਗਾ? ਹੁਣ ਆਟਾ ਤੇ ਕਚੌਰੀਆਂ ਨੇ ਸਾਰਾ ਹੀ ਆਟਾ ਮੁਕਾਤਾ।
ਉਹ ਜਿਹੜੇ ਦੋ ਕੁ ਪਈਆਂ ਉਹ ਦੇ ਦਿਓ।
ਬਾਕੀ ਜਿਹੜੀਆਂ ਪਈਆਂ ਦੋ ਤਿੰਨ ਨਾ ਸਵੇਰੇ ਵਾਲੀਆਂ ਉਹ ਪਾ ਦਾਂਗੇ, ਬਾਕੀ ਉਹਨੂੰ ਕਹਿ ਦੀ ਕਿ ਫੀਡ ਪਾ ਦੀ ਉਹਨਾਂ ਨੂੰ।
ठीक है।
ਆ ਦੋ ਕੁ ਮਸਾਲੇ ਘੱਟ ਵਾਲੀ ਪਾ ਦੇ।
ਇਹ ਘੱਟ ਮਸਾਲੇ ਵਾਲੀ ਉਹ ਇਹ ਤੇ ਕਹੋ ਤੂੰ ਉੱਠ ਕੇ ਨਾ।
दीदी ना अभी कचौरिया बना रहे हैं, तब तक हम ये सब पांडे को हटा दे रहे हैं।
ਦੇਖੀ ਹੁਣ ਦੀਦੀ ਪਰ ਤਰਸ ਆ ਗਿਆ ਹੈ ਵੀ ਦੀਦੀ ਐਨ ਚੁੱਲ੍ਹੇ ਦੇ ਕੋਲ ਬੈਠੀ ਆ, ਵੀ ਮੈਂ ਮਸਟਰੈਨ ਬਣੀ ਬੈਠੀ ਆ। ਦੇਖ ਲੈ।
क्या हो जाएगा?
ਹੈਂ?
क्या हो जाएगा?
ਹੋਣਾ ਤਾਂ ਚੱਲ ਕੀ ਐ।
आप भी तो चूल्हे के पास में बैठ के काम ही कर रहे हैं।
ਆ ਨਾਲੇ ਕਹਿੰਦੀ ਗਰਮ ਗਰਮ ਬਣਾਓ। ਦੇਖੋ ਜੀ, ਇਹੀ ਜਿਹਾ ਬੰਦਾ ਨਹੀਂ ਮੈਨੂੰ ਮਿਲਣਾ ਹੈਗਾ, ਇੰਨਾ ਮੇਰਾ ਖਿਆਲ ਰੱਖਦੀ ਹੈ ਨਾ। ਹੁਣ ਸਾਰੇ ਬਰਤਨ ਬੁਰਤਨ ਇਹਨੇ ਮਾਂਜ ਕੇ ਨਾ ਟੋਕਰਾ ਭਰ ਦੇਣਾ ਹੈ ਤੇ ਮੈਨੂੰ ਤਾਂ ਬਹੁਤ ਜ਼ਿਆਦਾ ਮੌਜ ਹੋਈ ਪਈ ਹੈ। ਜੀਰੀ ਸਿੱਟਣੇ ਆ। ਹੈਂ?
ਉਹ ਲੈ ਕੇ ਇੱਥੇ ਰੱਖ ਲਈ, ਸਾਬਣ ਪਿਆ ਸਮਾਨ ਦੇ।
ਅੰਦਰ ਲੈ ਜਾ ਤੂੰ ਅੰਦਰ। ਦੇਖੀ ਭਾਂਡੇ ਸਿੱਟਣਾ ਨਹੀਂ। ਆਪਾਂ ਨੇ ਕਚੌਰੀਆਂ ਬਣਾ ਲਈਆਂ ਨੇ, ਬਣਾ ਕੇ ਨਾ ਕੜਾਹੀ ਦੇ ਵਿੱਚ ਪਾ ਲਈਆਂ ਏ ਤੇ ਹੁਣ ਬਹੁਤ ਜ਼ਿਆਦਾ ਟੇਸਟੀ ਬਣੀਆਂ ਏ ਤੇ ਭੁੱਖ ਬਹੁਤ ਲੱਗੀ ਹੋਈ ਹੈ। ਪਿੱਛੇ ਬੰਦੇ ਬੈਠੇ ਨੇ, ਇਹ ਕਹਿੰਦੇ ਵੀ ਇੰਤਜ਼ਾਰ ਨਹੀਂ ਹੋ ਰਿਹਾ ਦੀਦੀ, ਛੇਤੀ ਤੋਂ ਛੇਤੀ ਮੈਨੂੰ ਪਾ ਕੇ ਦੇ ਦੇ। ਮੈਂ ਕਿਹਾ ਚੱਲ ਪਾ ਕੇ ਦਿੰਨੀ ਆ। ਚਲੋ ਜੀ, ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਆ। ਹੁਣ ਆਪਾਂ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਵੀ ਸਾਵਣ ਦੇ ਮਹੀਨੇ ਦੇ ਵਿੱਚ ਨਾ ਕਚੌਰੀਆਂ ਬਣਾ ਕੇ ਜ਼ਰੂਰ ਖਾਓ ਤੇ ਅਸੀਂ ਤਾਂ ਅੱਜ ਬਣਾ ਲਈਆਂ ਏ ਤੇ ਮੇਰੇ ਤਾਂ ਨਾ ਹੁਣ ਮੂੰਹ ਦੇ ਵਿੱਚ ਆ ਰਿਹਾ ਏ ਪਾਣੀ। ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ 'ਚ। Bye bye.